Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
ਯਾਤਰਾ ਵਿੱਚ ਸਾਰੇ ਸਰੀਰ ਦਾਨ ਮਾਤਾ ਜੀ ਦਾ ਕੀਤਾ ਜਾ ਰਿਹਾ ਹੈ। ਪਰਿਵਾਰ ਦੀ ਸਹਿਮਤੀ ਦੇ ਅਨੁਸਾਰ ਡੇਰਾ ਸੱਚਾ ਸੌਦਾ ਦੇ ਅ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾਂ ਜੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਜਿਹੜਾ ਸਰੀਰ ਦਾਨ ਹੈ ਉਹ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਪਰਿਵਾਰ ਦੀ ਸਹਿਮਤੀ ਦੇ ਅਨੁਸਾਰ ਅੱਜ ਜਿਹੜਾ ਮਾਤ ਸਰੀਰ ਦਾਨ ਮੈਡੀਕਲ ਖੋਜਾਂ ਲਈ ਜਿਹੜਾ ਦਾਨ ਕੀਤਾ ਜਾ ਰਿਹਾ ਹੈ। ਤਾਂ ਸਾਰੀ ਸਾਧ ਸੰਗਤ ਅੱਜ ਸਮੂਹ ਇਹਦੇ ਸ਼ਰਧਾਂਜਲੀ ਸਮਾਰੋਹ ਵਿੱਚ ਇਕੱਠੀ ਹੋਈ ਹੈ ਜੀ। ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੇ ਸਤ ਸ਼ਹਿਨਸ਼ਾਹ ਜੀ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾਂ ਜੀ ਨੇ ਜਿਵੇਂ ਸਾਨੂੰ ਮਾਨਵਤਾ ਭਲਾਈ ਲਈ ਪ੍ਰੇਰਨਾ ਦਿੰਦੇ ਆ, ਤਾਂ ਸੰਗਤ ਵੱਧ ਚੜ੍ਹ ਕੇ ਉਹਨਾਂ ਦੀ ਪ੍ਰੇਰਨਾ ਦੇ ਸਦਕਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਦੀ ਪਿਆਰੀ ਸਾਧ ਸੰਗਤ ਜੀ, ਜਿਹੜੇ ਇਹ ਮਾਤਾ ਗੁਰਦੇਵ ਕੌਰ ਵਾਈਫ ਆਫ ਸਰਦਾਰ ਬਿੱਕਰ ਸਿੰਘ, ਜਿਹੜੇ ਕਿ ਡੇਰਾ ਸੱਚਾ ਸੌਦਾ ਦੇ ਪਿਛਲੇ ਪੱਚੀ ਤੋਂ ਤੀਹ ਸਾਲ ਤੇ ਕਿਤੇ ਲੰਗਰ ਦੀ ਸੇਵਾ ਕਰਦੇ ਸਨ ਜੀ, ਇਹ ਲਗਾਤਾਰ ਡੇਰੇ ਨਾਲ ਜੁੜੇ ਹੋਏ ਸਨ ਜੀ। ਤੇ ਇਹਨਾਂ ਦੇ ਸਾਰੇ ਪੰਜ ਬੇਟੇ ਆ, ਸਾਰੀਆਂ ਦੀਆਂ ਸਾਰੀਆਂ ਫੈਮਲੀਆਂ ਗੁਰੂ ਘਰ ਨਾਲ ਪੱਕੇ ਤੌਰ ਤੇ ਜੁੜੀਆਂ ਜੀ। ਸਾਰੇ ਹੀ ਪੱਕੀਆਂ ਸੰਮਤੀਆਂ ਤੇ ਲੋਕਲ ਸੇਵਾ ਦੇ ਵਿੱਚ ਬਹੁਤ ਜ਼ਿਆਦਾ ਹਿੱਸਾ ਲੋ- ਲੈਂਦੇ ਆ ਜੀ। ਤੇ ਇਹ ਮਾਤਾ ਗੁਰਦੇਵ ਕੌਰ ਜਿਹੜੇ ਸੀ, ਇਹਨਾਂ ਨੇ ਕਦੇ ਵੀ ਨਾਗਾ ਮਿਸ ਨਹੀਂ ਸੀ ਕੀਤਾ। ਹਰ ਮਹੀਨੇ ਦੇ ਵਿੱਚ ਇਹਨਾਂ ਦਾ ਇੱਕ ਹਫ਼ਤਾ ਹੁੰਦਾ ਸੀ ਜੀ, ਪਹਿਲਾ ਹਫ਼ਤਾ ਲੰਗਰ ਦੇ ਵਿੱਚ ਇਹ ਉੱਥੇ ਵੀ ਰਹਿ ਪੈਂਦੇ ਸੀ ਜੀ ਡੇਰੇ ਸਲਾਬਤਪੁਰੇ। ਤੇ ਇਹਨਾਂ ਨੇ ਗੁਰੂ ਘਰ ਦੀ ਬਹੁਤ ਅਖੀਰ ਤੱਕ ਸੇਵਾ ਕੀਤੀ ਹੈ ਜੀ। ਪਿਛਲੇ ਲਗਭਗ ਪੰਦਰਾਂ ਵੀਹ ਦਿਨ ਤੋਂ ਥੋੜ੍ਹੇ ਢਿੱਲੇ ਚੱਲ ਰਹੇ ਸੀ ਜੀ। ਹੁਣ ਵੀ ਜਦੋਂ ਇਹਨਾਂ ਨੇ ਚੋਲਾ ਛੱਡਿਆ ਜੀ ਡੇਰਾ ਬਠਿੰਡਾ ਵਿਖੇ, ਉਦੋਂ ਵੀ ਇਹ ਡੇਰੇ ਦੀ ਗੱਲਬਾਤ ਕਰਦੇ ਰਹੇ, ਕਹਿੰਦੇ ਮੈਨੂੰ ਕੁਛ ਨਹੀਂ ਹੋਇਆ, ਮੈਂ ਠੀਕ ਹੈ, ਮੇਰਾ ਕੁਛ ਨਹੀਂ ਦੁਖਦਾ ਤੇ ਤੁਸੀਂ ਮੈਨੂੰ ਕਿਉਂ ਲੈ ਕੇ ਜਾ ਰਹੇ ਹੈ? ਪਰ ਮਾਲਕ ਦਾ ਟਾਈਮ ਆ ਗਿਆ ਸੀ ਜੀ, ਇਹਨਾਂ ਦੇ ਸਵਾਸ ਪੂਰੇ ਹੋ ਗਏ ਸੀ। ਮਾਲਕ ਦੇ ਨੂੰ ਯਾਦ ਵਿੱਚ ਕਰਦੇ ਹੋਏ ਜੀ ਇਹਨਾਂ ਨੇ ਸਰੀਰ ਤਿਆਗਿਆ। ਬਹੁਤ ਇਹਨਾਂ ਦੀ ਮਹਾਨ ਸੇਵਾ ਹੈ ਜੀ। ਗੁਰੂ ਘਰ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਸੀ ਜੀ, ਜਿਸ ਕਰਕੇ ਇਹਨਾਂ ਦਾ ਸਾਰਾ ਪਰਿਵਾਰ ਅੱਜ ਵੀ ਇਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਇਹਨਾਂ ਨੇ ਫਾਰਮ ਭਰੇ ਹੋਏ ਸੀ ਜੀ ਬਾਡੀ ਫਾਰਮ ਦੇ ਦਾਨ ਦੇ। ਇਹਨਾਂ ਨੇ ਨਾਲ ਨਾਲ ਇਹਨਾਂ ਦੀਆਂ ਅੱਖਾਂ ਵੀ ਦਾਨ ਕਰਾਈਆਂ ਜੀ ਤੇ ਅੱਜ ਬਾਡੀ ਵੀ ਇਹਨਾਂ ਦੀ ਮੇਰਠ ਦੇ ਵਿੱਚ ਮਤਲਬ ਮੈਡੀਕਲ ਖੋਜਾਂ ਵਾਸਤੇ ਦਾਨ ਕਰ ਰਹੇ ਆ ਜੀ। ਇਹਨਾਂ ਨੇ ਜਿਉਂਦੇ ਜੀ ਵੀ ਆਪਣਾ ਜੀਵਨ ਲੇਖੇ ਵਿੱਚ ਲਾਇਆ ਜੀ ਤੇ ਮਰਨ ਤੋਂ ਬਾਅਦ ਆਪਣੀ ਬਾਡੀ ਦਾਨ ਕਰਕੇ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ ਜੀ। ਇਸ ਦੀ ਮਿਸਾਲ ਬਹੁਤ ਘੱਟ ਮਿਲਦੀ ਹੈ ਜੀ। ਸਾਨੂੰ ਇਸ ਪਰਿਵਾਰ ਤੇ ਬਹੁਤ ਮਾਣ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ।
ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਮਾਰੇ ਚਰਨੋਂ ਮੇਂ ਯਹੀ ਬੇਨਤੀ ਹੈ।
पल पल छिन छिन रहे ध्यान तुम्हारे चरणों में। चाहे आग में मुझको आग में मुझको जलना हो, चाहे कांटों पर मुझे चलना हो, चाहे छोड़ के देश निकलना हो, रहे ध्यान तुम्हारे चरणों में। मिलता है साचा सुख केवल सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में। जीभा पर तेरा नाम रहे, तेरी याद सुबह और शाम रहे, बस काम ये आठों याम रहे,
रहे ध्यान तुम्हारे चरणों में। मिलता है साचा सुख केवल
सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में।
इस जन्म में ये
दो काम करो, एक नाम जपो और प्रेम करो, किसी जीव का दिल न दुखाना कभी, मौत याद रखो मालिक से डरो।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੁੰਨ ਮਾਰਗ ਦੀ ਸਾਜੀ ਨਵਾਜੀ ਪਿਆਰੀ ਸਾਧ ਸੰਗਤ ਜੀ, ਸਾਰੀ ਸਾਧ ਸੰਗਤ ਨੇ ਦੋ ਮਿੰਟਾਂ ਵਾਸਤੇ ਭਜਨ ਸਿਮਰਨ ਕਰਨਾ, ਇਸ ਵਿਛੜੀ ਹੋਈ ਆਤਮਾ ਵਾਸਤੇ ਭਜਨ ਸਿਮਰਨ ਕਰਨਾ ਹੈ। ਜਿਨ੍ਹਾਂ ਨੇ ਨਾਮ ਦੀ ਦਾਤ ਪ੍ਰਾਪਤ ਕੀਤੀ ਹੈ ਉਹਨਾਂ ਨੇ ਸਿਮਰਨ ਕਰਨਾ ਹੈ। ਜਿਨ੍ਹਾਂ ਨੇ ਹਜੇ ਤੱਕ ਨਾਮ ਦੀ ਦਾਤ ਪ੍ਰਾਪਤ ਨਹੀਂ ਕੀਤੀ ਉਹਨਾਂ ਨੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਸਰਬ ਸਾਂਝਾ ਨਾਰਾ ਜਾਂ ਆਪੋ ਆਪਣੇ ਧਰਮ ਮੁਤਾਬਕ ਦੋ ਮਿੰਟਾਂ ਵਾਸਤੇ ਸਾਰਿਆਂ ਨੇ ਸਿਮਰਨ ਕਰਨਾ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸਾਈਡ ਝੰਡੀ ਵਾਲਾ ਬੰਦਾ ਪਚਾਸੀ ਮੈਂਬਰ ਲੈ ਲਊਗਾ, ਜ਼ਿੰਮੇਵਾਰ ਕੌਣ ਹੈ?
ਗੁਰਦੇਵ ਤੁਰਨੇ ਚੱਲੋ ਨਾਲ ਨਾਲ ਹੌਲੀ ਹੌਲੀ।
ਰਾਜੂ, ਕੁੜੀ ਲਿਆ ਫੜ ਕੇ ਮੇਰੇ ਕੋਲੇ ਲਿਆ।
ਮਾਤਾ ਗੁਰਦੇਵ ਕੌਰ ਤੇਰਾ ਨਾਮ ਰਹੇਗਾ, ਮਾਤਾ ਗੁਰਦੇਵ ਕੌਰ ਤੇਰਾ ਨਾਮ ਰਹੇਗਾ।